ਸਾਥੀਓ, ਇਸ ਸਮੇਂ ਵੀ ਗੰਨਾ ਮਿਲ 'ਚ ਮੌਜੂਦ ਹਾਂ ਔਰ ਥੋੜੀ ਦੇਰ ਪਹਿਲਾਂ ਅ, ਗੰਨਾ ਸੰਘਰਸ਼ ਕਮੇਟੀ ਤੋਂ ਅਤਿੰਦਰ ਅਤੇ ਜੀਐਮ ਹੋਣਾ ਵਿਚਾਲੇ ਗੱਲਬਾਤ ਹੋ ਰਹੀ ਸੀ, ਲੇਕਿਨ ਉਸ ਤੋਂ ਬਾਅਦ ਗੱਲ ਬਹਿਸ 'ਚ ਤਬਦੀਲ ਹੋ ਜਾਂਦੀ ਹੈ ਤੇ ਅਤਿੰਦਰ ਹੋਣਾ ਨੇ ਕਿਹਾ ਕਿ ਤੁਸੀਂ ਚਲਾਓ ਗੰਨਾ ਮਿਲ ਤੇ ਅਸੀਂ ਇੱਥੇ ਬੈਠੇ ਹਾਂ, ਆ ਚੁੰਡੀ ਦੇ ਥੱਲੇ ਬੈਠੇ ਹਾਂ। ਜੀ ਅਤਿੰਦਰ, ਗੱਲ ਕੀ ਹੋਈ? ਤੁਸੀਂ ਕੋਈ ਐਟੀਟਿਊਡ ਦੀ ਵੀ ਗੱਲ ਕਰ ਰਹੇ ਸੀਗੇ।
ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਰਕਾਰ ਦਾ ਤੇ ਸਰਕਾਰੀ ਅਫਸਰਾਂ ਦਾ ਰਵੱਈਆ ਸਾਡੇ ਨਾਲ ਸਹੀ ਨਹੀਂ ਰਿਹਾ।
ਜੀ।
ਇਹ ਕੋਈ ਨਵਾਂ ਨਹੀਂ ਆ, ਬੀਤੇ ਸਮਿਆਂ ਤੋਂ ਐਵੇਂ ਹੀ ਚੱਲਦਾ ਆ ਰਿਹਾ। ਤੇ ਹੁਣ ਜਿਹੜੀ ਕਹਾਣੀ ਇਹ ਆ ਵੀ ਇਹ ਕਹਿੰਦੇ ਵੀ ਯਾਰ ਸਾਨੂੰ ਮਿਲ ਚਲਾਉਣ ਦਿਓ, ਤੇ ਸਾਡੇ ਭਰਾ ਕਹਿੰਦੇ ਵੀ ਚਲਾਓ। ਉਹ ਕਹਿੰਦੇ thank you very much, ਤੇ ਅਸੀਂ ਆ ਲਾਈਨ 'ਚ ਬੈਠੇ ਹਾਂ, ਮਿਲ ਚਲਾਉਣ। ਅਸੀਂ ਹੁਣ ਕੁਝ ਵੀ ਨਹੀਂ ਮੰਗਦੇ, ਕਮ ਸੇ ਕਮ ਸਾਨੂੰ ਮਾਰੇ ਦਿਓ। ਸਾਡੀ ਹੋਰ ਕੋਈ ਮੰਗ ਨਹੀਂ, ਸਾਡੀ ਇੰਨੀ ਕੁ ਮੰਗ ਆ ਵੀ ਸਾਨੂੰ ਮਾਰ ਤਾਂ ਦਿਓ। ਜੇ ਸਾਨੂੰ ਸਾਡੇ ਕੋਲ ਹੋਰ ਛੋਟੇ ਮੋਟੇ ਹੱਕ ਨਹੀਂ ਦੇਣੇ, ਇੱਕ ਐਡਾ ਬੜਾ ਹੱਕ ਤਾਂ ਸਾਨੂੰ ਦਿਓ, ਪ੍ਰਦਾਨ ਕਰੋ ਕਿ ਸਾਨੂੰ ਇਹਦੇ ਵਿੱਚੋਂ ਲੰਘਾ ਦਿਓ। ਬਸ ਆਹ ਸਾਡੀ ਮੰਗ ਆ ਹੁਣ ਤਾਂ।
ਨਹੀਂ, ਇਹ ਗੁੱਸਾ ਕਿਸ ਗੱਲ ਤੋਂ ਆ ਗਿਆ?
ਗੁੱਸਾ ਉਹਨਾਂ ਦਾ ਰਵੱਈਆ ਹੀ ਸਹੀ ਨਹੀਂ, ਤੁਹਾਡੇ ਸਾਹਮਣੇ ਹੀ ਹੈ ਜੀ। ਉਹਨੇ ਮੇਰੇ ਕੋਲ ਦਸ ਦਸ ਦਿਨ ਟਾਈਮ ਮੰਗ ਕੇ ਜੀਐਮ ਸਾਹਿਬ ਨੇ ਡੇਢ ਮਹੀਨਾ ਮੈਨੂੰ ਲਟਕਾ ਰੱਖਿਆ, ਤੇ ਜ਼ਿਮੀਂਦਾਰਾਂ ਦਾ ਰੋਜ਼ ਮੈਨੂੰ ਨਿਰੰਤਰ ਫੋਨ ਆਉਂਦਾ ਰਿਹਾ ਕਿ ਭਾਈ ਸਾਹਿਬ ਪ੍ਰਧਾਨ ਜੀ ਕੀ ਗੱਲ ਬਣੀ ਆ, ਕੀ ਗੱਲ ਬਣੀ ਆ। ਰਵੱਈਆ ਜੀਐਮ ਸਾਹਿਬ ਦਾ ਤੁਸੀਂ ਵੀ ਦੇਖ ਲਿਆ ਆ।
ਉਹ ਕਹਿੰਦੇ ਤਮਾਸ਼ਾ ਦੇਖਦੇ ਸੀ।
ਤੇ ਹਜੇ ਸਾਡੇ ਕੋਲੋਂ ਜਿਹੜੇ ਉਹਨੇ ਕੁਝ ਘੰਟੇ ਫੇਰ ਮੰਗੇ ਆ ਨਾ, ਅਸੀਂ ਉਹ ਘੰਟੇ ਕਹਿੰਦੇ ਛੱਡੋ ਯਾਰ ਤੁਸੀਂ ਮਿਲ ਚਲਾਓ।
ਨਹੀਂ, ਤੁਹਾਨੂੰ ਪੇਪਰ ਵੀ ਇੱਕ ਦੇ ਰਹੇ ਸੀ, ਉਹ ਪੇਪਰ ਕੀ ਸੀ?
ਉਹ ਪੇਪਰ ਦੇ ਵਿੱਚ ਕੁਝ ਖਾਸ ਨਹੀਂ ਸੀ ਲਿਖਿਆ ਹੋਇਆ। ਉਹਦੇ ਵਿੱਚ ਉਹਨੇ ਇਹ ਮੰਗ ਕੀਤੀ ਮੰਗ ਕੀਤੀ ਆ, ਉਹ ਸਾਨੂੰ ਦਿੱਤੀ ਥੋੜ੍ਹੀ ਆ ਵੀ ਲਾਓ, ਥੋੜੀ ਮੰਨੀ ਗਈ।
ਅੱਛਾ,
ਮੰਗ ਕੀਤੀ ਕਿ ਮੋਰਿੰਡਾ ਬੁੱਢਾ ਵਗੈਰਾ ਮਿੱਲਾਂ ਨੂੰ, ਜਿਹੜੀਆਂ ਸਹਿਕਾਰੀ ਮਿੱਲਾਂ ਨਕੋਦਰ, ਉਹਨੂੰ ਗੰਨਾ ਭੇਜਿਆ ਜਾਵੇ, ਤੇ ਉਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਹੋਵੇ ਇਹਨਾਂ ਦੀ ਪੈਨਲਟੀ ਮਾਫ ਕੀਤੀ ਜਾਵੇ।
ਮਤਲਬ ਤੁਸੀਂ ਆਪਣੀ ਮੰਗ ਰੱਖ ਰਹੇ ਸੀ, ਉਹਨਾਂ ਨੇ ਆਪਣੇ ਰੱਖਤੀ।
ਉਹਨੇ ਹੋਰ ਹੀ ਕੁਝ ਪੇਸ਼ ਕਰਤਾ ਮੂਹਰੇ। ਦੇਖੋ ਤਨਖਾਹ ਤਾਂ ਇਹਨਾਂ ਕੰਮਾਂ ਦੀ ਮਿਲਦੀ ਆ।
ਤੁਸੀਂ ਉਹ ਵੀ ਗੱਲ ਕੀਤੀ ਕਿ ਉਦੋਂ ਇੱਕ ਬੰਦਾ ਜਿਹੜਾ ਗੰਨਾ ਮ- ਮਿੱਲ ਬੰਦ ਕਰ ਜਾਂਦਾ, ਮਤਲਬ ਪਾਵਰ ਪਲਾਂਟ ਬੰਦ ਕਰ ਜਾਂਦਾ, ਉਹ ਤੇ ਇਹਨਾਂ ਨੇ ਕੀ ਐਕਸ਼ਨ ਲਿਆ, ਕੋਈ ਦੱਸਿਆ?
ਨਹੀਂ ਜੀ, ਨਹੀਂ ਕੋਈ ਐਕਸ਼ਨ ਨਹੀਂ ਲਿਆ ਉੱਤੇ। ਉਹਦੇ ਵਿੱਚ ਵੀ ਇਹਨਾਂ ਦੀਆਂ ਨਲਾਇਕੀਆਂ ਨੇ, ਨਾ ਕਿ ਉਸ ਬੰਦੇ ਦੀਆਂ। ਮੈਂ ਵੀ ਤੁਹਾਨੂੰ ਗੱਲ ਕਲੀਅਰ ਕਰ ਦੇਣਾ, ਉਹ ਨਲਾਇਕੀਆਂ ਜਿਹੜਾ ਇਹਨਾਂ ਦਾ ਸਟਾਫ ਆ ਉਹ ਜੀਭ ਦਾ ਬਹੁਤ ਗੰਦਾ ਆ, ਜੋ ਉਹਨਾਂ ਵਰਕਰਾਂ ਨੇ ਮੈਨੂੰ ਦੱਸਿਆ ਆ ਕਿ ਬਾਈ ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਆ, ਅਸੀਂ ਦੁਖੀ ਹੋ ਗਏ, ਇੱਥੋਂ ਛੱਡ ਕੇ ਕੰਮ ਚੱਲੇ। ਉਹ ਬੰਦ ਨਹੀਂ ਸੀ ਕੀਤੀ। ਉਹ ਵੀ ਇਹਨਾਂ ਦਾ ਕੋਈ ਇੱਧਰਲੀ ਸਾਈਡ ਤੋਂ ਹੀ ਆਇਆ ਹੋਇਆ ਮਾਲਵੇ ਤੋਂ ਹੀ ਬੰਦਾ, ਉਸ ਨੂੰ ਪਤਾ ਨਹੀਂ
ਹੋਰ ਕਿਸੇ ਤੋਂ ਆਪਰੇਟ ਕਰਨਾ ਨਹੀਂ ਸੀ ਆਉਂਦਾ?
ਨਹੀਂ ਹੋਰ ਕਿਸੇ ਨੂੰ ਆਉਂਦਾ ਨਹੀਂ ਸੀ। ਉਹ ਮੁੰਡੇ ਚਲੇ ਗਏ ਸੀ, ਉਹਨਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ ਸੀ ਨਾ। ਕੀ ਨਾਂ ਸੀ ਬਾਈ ਉਹਦਾ ਜਿਹੜਾ ਇੱਥੇ ਖੜਾ ਸੀਗਾ? ਮੈਨੂੰ ਨਾਂ ਨਹੀਂ ਯਾਦ ਉਹਦਾ, ਮੈਂ ਤੁਹਾਨੂੰ ਮੈਂ ਗਲਤ ਗਾਈਡ ਕਰਦਾ
ਅੱਛਾ, ਤੁਸੀਂ ਪੈਨਲਟੀ ਦੀ ਗੱਲ ਕਰ ਰਹੇ ਸੀਗੇ, ਫਿਰ ਜੀਐਮ ਸਾਹਿਬ ਨੇ ਕੀ ਜਵਾਬ ਦਿੱਤਾ?
ਜੀ। ਕੋਈ ਜਵਾਬ ਨਹੀਂ, ਮੇਰੇ ਹੱਥੋਂ ਅਸੀਂ ਕੁਝ ਨਹੀਂ।
ਕਹਿੰਦਾ ਮੇਰੇ ਹੱਥ ਵਾਸੀ ਕੁਛ ਨਹੀਂ ਜੀ।
ਮੈਂ ਠੀਕ ਹੈ, ਤੇਰੇ ਹੱਥੋਂ ਮਿਲ ਜਾਣਾ ਹੈ, ਕਹਿੰਦਾ ਹੈ। ਮੈਂ ਕਿਹਾ ਚਲਾ ਦੋ ਫਿਰ।
ਨਹੀਂ, ਫਿਰ ਜ- ਜੇ ਜੀਐਮ ਦੇ ਹੱਥ ਵੱਸ ਨਹੀਂ ਆ, ਫਿਰ ਕਿਹਦੇ ਹੱਥ ਵੱਸ ਆ ਪੈਨਲਟੀ ਰੋਕਣਾ?
ਬੌਂਡ ਕਰਨਾ ਜੀਐਮ ਦੇ ਹੱਥ ਵਸ ਵਾ, ਪੈਨਲਟੀ ਦਾ ਕਲਾਊਜ਼ ਭਰਨਾ ਜੀਐਮ ਦੇ ਹੱਥ ਵਸ ਵਾ, ਤੇ ਜੇ ਇਹ ਸਭ ਕੁ ਹੱਥ ਵਸ ਦਾ ਪੈਨਲਟੀ ਦਾ ਕਲਾਊਜ਼ ਬੰਦ ਕਰਨਾ ਜੀਐਮ ਦੇ ਹੱਥ ਵਸ ਕਿਉਂ ਨਹੀਂ ਹੈ?
ਹਾਂ, ਫਿਰ ਉਹ ਇਸ ਗੱਲ ਤੋਂ ਕਿਉਂ ਮੁੱਕਰਦੇ ਆ?
ਰਵੱਈਆ ਤੁਹਾਨੂੰ ਪਹਿਲਾਂ ਦੱਸਿਆ, ਰਵੱਈਆ ਇਹ ਜਿਹਾ ਉਹਨਾਂ ਦਾ ਐਟੀਟਿਊਡ ਹੀ ਇਹੋ ਜਿਹਾ ਉਹ ਹਾਈਲੀ ਔਨ ਪੀਕ।
ਐਟੀਟਿਊਡ ਹੀ ਆ।
ਸਾਡਾ ਵੀ ਇਹੋ ਜਿਹਾ ਹੀ ਆ। ਹੁਣ ਅਸੀਂ ਵੀ ਐਟੀਟਿਊਡ 'ਚ ਬੈਠੇ ਆ ਵੀ ਲੰਘਾ ਦੇ, ਕੋਈ ਗੱਲ ਨਹੀਂ।
ਨਾਲ ਨਾਲੇ ਕੋਈ ਡਾਇਰੈਕਟਰਸ ਦੀ ਵੀ ਗੱਲ ਕਰ ਰਹੇ ਸੀਗੇ,
ਡਾਇਰੈਕਟਰ ਤਾਂ ਵੀ ਹਜੇ ਆਈ ਨਹੀਂ ਨਾ, ਉਹਦਾ ਜਾਊਗੇ ਤਾਂ ਦੇਖਾਂਗੇ ਨਾ।
ਉਹ ਕਦ ਆਊਗੇ ਫਿਰ?
ਉਹ ਦੂਰ ਨੇ ਤੋਂ ਛੇ ਸੱਤ ਸੌ ਕਿਲੋਮੀਟਰ ਦੀ ਬਾਟ ਆ, ਹੁਣ ਆਉਂਦੇ ਹੀ ਆਊਗੇ।
ਫਿਰ ਜਹਾਜ਼ ਹੀ ਕਰਾ ਦਿਓ ਉਹਨਾਂ ਨੂੰ, ਪਲੇਨ ਕਰਾ ਦਿਓ ਉਹਨਾਂ ਨੂੰ।
ਵਿੱਚ ਤਾਂ ਇਹੋ ਜਿਹਾ ਵੀ ਕੁਝ ਬੰਦਿਆਂ ਦਾ ਰਵੱਈਆ ਆ, ਇੱਥੇ ਗੁਰੂ ਘਰ ਦੀ ਇਮਾਰਤ ਬਣਦੀ ਸੀ, ਉਹ ਪਹਿਲਾਂ ਸਾਡੇ ਨਾਲ, ਉਹ ਵੀ ਮੈਂ ਅੱਜ ਗੱਲ ਕਲੀਅਰ ਕਰ ਦਿੰਦਾ ਕਿ ਇੱਕ ਆਮ ਇਜਲਾਸ ਹੋਇਆ ਪਿੱਛੇ ਜਿਹੇ, ਉਸ ਆਮ ਇਜਲਾਸ ਦੇ ਵਿੱਚ ਗੁਰਦੁਆਰੇ ਦਾ ਮਤਾ ਪਿਆ ਤੇ ਗੁਰਦੁਆਰੇ ਸਾਹਿਬ ਦੀ ਇਮਾਰਤ ਜਿਹੜੀ ਬਣਾਉਣੀ ਸੀ ਉਹਦੇ ਲਈ ਪੈਸੇ ਨਹੀਂ ਸੀ ਕੋਈ ਵੀ ਉਹਦੇ ਕੋਲ, ਨਾ ਸਰਕਾਰ ਕੋਲ ਸੀ ਨਾ ਮਿਲ ਕੋਲ ਸੀ। ਉਹਦੇ ਵਿੱਚੋਂ ਬਵੰਜਾ ਲੱਖ ਰੁਪਈਆ ਇੱਕ ਕਿਸਾਨ ਭਲਾਈ ਫੰਡ ਹੁੰਦਾ ਇਹਨਾਂ ਦੇ ਕੋਲ, ਉਹ ਐਕਸੀਡੈਂਟ ਕੇਸਾਂ ਦੇ ਲਈ ਹੁੰਦਾ, ਉਹਦੇ ਵਿੱਚੋਂ ਬਵੰਜਾ ਲੱਖ ਰੁਪਈਆ ਜ਼ਿਮੀਂਦਾਰਾਂ ਦੀ ਸਹਿਮਤੀ ਨਾਲ ਜਿਹੜਾ ਹੈਗਾ ਕੱਟ ਲਿਆ ਗਿਆ। ਮੁੜ ਕੇ ਥੋੜੇ ਸਮੇਂ ਬਾਅਦ ਮੈਨੂੰ ਪਤਾ ਲੱਗਦਾ, ਮੈਨੂੰ ਚਰਨਜੀਤ ਸਿੰਘ ਮੁਬਾਰਕਪੁਰ ਦਾ ਫੋਨ ਆਉਂਦਾ ਹੈ ਕਿ ਪ੍ਰਧਾਨ ਜੀ ਗੱਲ ਐਵੇਂ ਕੀ ਹੋਈ? ਕਹਿੰਦੇ ਯਾਰ ਇਹ ਕਹਿੰਦੇ ਆ ਵੀ ਅਸੀਂ ਥੱਲੇ ਥੱਲੇ ਇਮਾਰਤ ਬਣਾਉਣੀ ਇਕੱਲੀ ਗੁਰਦੁਆਰੇ ਦੀ।
ਅੱਛਾ,
ਮੈਂ ਕਿਹਾ ਵੀ ਉਹ ਜਦੋਂ ਜ਼ਿਮੀਂਦਾਰਾਂ ਦੀ ਆਪਾਂ ਹਾਂ ਲਈ ਸੀ ਬਵੰਜਾ ਲੱਖ ਰੁਪਈਆ ਜ਼ਿਮੀਂਦਾਰਾਂ ਦਾ, ਜਦੋਂ ਅਸੀਂ ਹਾਂ ਲਈ ਸੀ ਉਦੋਂ ਅਸੀਂ ਇਹ ਕਿਹਾ ਸੀ ਵੀ ਇੱਥੇ ਦੋ ਮੰਜ਼ਿਲਾ ਗੁਰਦੁਆਰਾ ਬਣੂਗਾ, ਥੱਲੇ ਇੱਕ ਜ਼ਿਮੀਂਦਾਰਾਂ ਦੇ ਕਮਿਊਨਿਟੀ ਹਾਲ, ਉੱਪਰ ਗੁਰੂ ਘਰ ਦੀ ਇਮਾਰਤ। ਉਹਦੇ ਵਿੱਚ ਵੀ ਸਿਆਸਤਾਂ ਖੇਡੀਆਂ ਗਈਆਂ,
ਲੱਗਿਆ ਕੁਛ
ਕਿਹਾ ਕੁਛ ਕੀਤਾ ਕੁਛ। ਮੈਂ ਕਿਹਾ ਅਸੀਂ ਹੋਣ ਨਹੀਂ ਦੇਣਾ, ਜੇ ਸਾਡਾ ਪੈਸਾ ਲੱਗਿਆ ਤਾਂ ਇੱਥੇ ਇਮਾਰਤ ਡਬਲ ਬਣੂਗੀ, ਗੁਰੂ ਘਰ ਦੀ ਜਿਹੜੀ ਬਣੂਗੀ ਜਾਂ ਕਿਸਾਨਾਂ ਦੇ ਖੂਨ ਪਸੀਨੇ ਦੀ ਕਮਾਈ ਆ, ਦਸ ਦਸ ਪੈਸੇ ਕਰਕੇ ਉਹ ਬਵੰਜਾ ਲੱਖ ਰੁਪਈਆ ਇਕੱਠਾ ਕੀਤਾ ਹੋਇਆ।
ਜੀ ਜੀ,
ਤੇ ਹੁਣ ਇਹ ਕਹਿੰਦੇ ਸੀ ਵੀ ਸੁਣਿਆ ਸੀ, ਮੁੜ ਕੇ ਵੈਸੇ ਮੇਰੀ ਉਹਦੇ ਬਾਰੇ ਗੱਲ ਨਹੀਂ ਹੋਈ ਕੋਈ, ਤੇ ਸ਼ਾਇਦ ਹੁਣ ਪ੍ਰੈਸ਼ਰ ਦੇ ਵਿੱਚ ਆ ਕੇ ਡਬਲ ਹੀ ਬਣਾਉਣ। ਵੈਸੇ ਇਹ ਨਹੀਂ ਇੱਥੇ ਤੱਕ ਵੀ ਕਰ ਲਿਆ ਸੀ ਕਿ ਉਹਨੂੰ ਸਿੰਗਲ ਇਮਾਰਤ ਹੀ ਬਣਾਓ ਜੀ।
ਠੀਕ ਹੈ ਜੀ। ਮਤਲਬ ਨੀਤੀਆਂ ਤਾਂ ਚੰਗੀਆਂ ਰਹਿੰਦੀਆਂ ਕਿਉਂਕਿ ਕਿਤੇ ਨਾ ਕਿਤੇ ਨੀਤ 'ਚ ਮਿਲਾਵਟ ਵੀ ਹੈ। ਉਹ ਹੁਣ ਕਿੰਨੀ ਦੇਰ ਤੱਕ ਇੱਥੇ ਬੈਠੂਗੇ?
ਬਾਹਰ ਲਓ, ਵਿਹਲੇ ਹੀ ਆ, ਘਰੇ ਵੀ ਕੋਈ ਨਹੀਂ ਚੱਲਦਾ,
ਨਹੀਂ ਚਲੋ, ਨਹੀਂ ਹੁਣ ਉਹ ਜਿਵੇਂ ਆਪਾਂ ਬਜ਼ੁਰਗ ਵੇਖੇ ਆ।
ਕਰੇ ਜਾਂਦੇ ਆ, ਜਿਨ੍ਹਾਂ ਦੀ ਦੇਣਦਾਰੀ ਆ ਉਹ ਮੋਹਰੇ ਖੜ ਜਾਂਦੇ ਆ ਸਾਰਿਆਂ ਦੇ ਹੀ।
ਅੱਛਾ
ਹੁਣ ਦੇਣਦਾਰੀ ਤਾਂ ਆਊ ਜੇ ਇੱਥੋਂ ਕੋਈ ਕਮਾਈ ਹੋਊਗੀ, ਕਮਾਈ ਦਾ ਸਾਡੇ ਕੋਲ ਸਾਧਨ ਕੋਈ ਨਹੀਂ, ਅਸੀਂ ਦੇਣਦਾਰੀਆਂ ਨੂੰ ਕੀ ਦੇਵਾਂਗੇ ਜੀ।
ਅੱਛਾ, ਇੱਕ ਬੰਦਾ ਨਾ ਪਿੱਛੇ ਗੱਲ ਬੜੀ ਸੋਹਣੀ ਕੀਤੀ ਭਰਾ ਨੇ, ਉਹ ਕਹਿੰਦੇ ਇਹਨਾਂ ਨੂੰ ਤਾਂ ਮਹੀਨੇ ਬਾਅਦ ਸੈਲਰੀ ਮਿਲ ਜਾਂਦੀ ਆ, ਅਸੀਂ ਤਾਂ ਸਾਰਾ ਕੁਝ ਇੱਥੋਂ ਲੈ ਕੇ ਜਾਣਾ ਤੇ ਸਾਨੂੰ ਵੀ ਮਿਲਣੇ ਵੀ ਸੀਜ਼ਨ ਤੋਂ ਬਾਅਦ ਹੀ ਆ।
ਜੀ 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 ਮੈਂ ਤੁਹਾਨੂੰ ਇੱਕ ਗੱਲ ਦਾ ਪੱਕਾ ਸਪਸ਼ਟੀਕਰਨ ਦੇਣਾ, ਮੈਂ ਪ੍ਰੋਮਿਸ ਦੇ ਵਾਅਦਾ ਹੀ ਕਰ ਦੇਣਾ, ਇਸ ਵਾਰ ਮਿਸਾਲ ਬਣੂਗੀ ਕਿ ਗੰਨੇ ਦੀ ਪੇਮੈਂਟ ਰੁਕੀ ਆ ਬਹੁਤ ਸਾਲਾਂ ਬਾਅਦ।
ਅੱਛਾ,
ਇਸ ਵਾਰ ਮਿਸਾਲ ਬਣੂਗੀ ਕਿ ਗੰਨੇ ਦੀ, ਹੁਣ ਜਿਹੜਾ ਘਾਟੇ 'ਚ ਪਹਿਲੇ ਅਦਾਰਾ ਚੱਲ ਰਿਹਾ ਉਸ ਨੂੰ ਕਿੱਥੋਂ ਪੈਸੇ ਦੇ ਦੂਗਾ? ਉਹਨਾਂ ਦੇ ਗੰਨੇ ਯੂੰ ਨਹੀਂ ਸਰਦੇ।
ਨਹੀਂ ਪਰ ਫਿਰ ਲੋਕ ਤੁਹਾਨੂੰ ਵੀ ਤਾਂ ਸਵਾਲ ਪੁੱਛੂ ਕਿ ਤੁਸੀਂ ਗੰਨਾ ਸੰਘਰਸ਼ ਕਮੇਟੀ ਤੋਂ ਤੁਸੀਂ ਇਹਨਾਂ ਨੂੰ ਪਹਿਲਾਂ ਕਿਉਂ ਨਹੀਂ ਤਾੜਿਆ, ਪਹਿਲਾਂ ਕਿਉਂ ਨਹੀਂ ਤਕੜੇ ਕੀਤਾ,
ਮੈਨੂੰ ਨਹੀਂ ਤਾੜਿਆ ਕਿ ਜ਼ਿਮੀਂਦਾਰਾਂ ਨੂੰ ਤਾੜਿਆ।
ਜੀ ਮਿਲ ਨੂੰ ਕਿਉਂ ਨਹੀਂ ਤਾੜਿਆ ਕਿ ਪੇਮੈਂਟ ਤੁਸੀਂ ਕਿੱਦਾਂ ਕਰੋਗੇ?
ਮੈਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਾਡੇ ਕੋਲ ਜਿੰਨੀ ਵਾਰ ਵੀ ਮੀਟਿੰਗ ਹੁੰਦੀ ਰਹੀ, ਉਨੀ ਵਾਰ ਸਾਡੇ ਕੋਲ ਇਹ ਦੇਖੋ, ਇੱਕ ਤਾਂ ਉਹ ਸਾਬਤ ਸੂਰਤ ਹੈਗੇ ਆ, ਸਾਬਤ ਸੂਰਤ ਦਸਤਾਰ ਸਰਾ, ਮੈਨੂੰ ਇਹ ਸੀ ਵੀ ਸਾਡੇ ਗੁਰਭਾਈ ਆ, ਚਲੋ ਉਹ ਵੀ ਮੇਰਾ ਥੋੜੇ ਟਾਈਮ ਬਾਅਦ ਚੱਕ ਹੋ ਗਿਆ ਜਿਹੜਾ ਮੈਨੂੰ ਭੁਲੇਖਾ ਸੀਗਾ। ਤੇ ਉਹ ਕੀ ਗੱਲ ਸੀਗੀ, ਉਹ ਇਹੀ ਕਹਿੰਦੇ ਨੇ ਵੀ ਯਾਰ ਅਸੀਂ ਇੱਕੋ ਹੀ ਦੂਏ ਆ ਵੀ ਅਸੀਂ ਇਹ ਮਿਲ ਨੂੰ ਚਲਾਉਣਾ ਹੈ। ਮੈਂ ਕਿਹਾ ਜੀ ਚਲਾਉਣਾ ਹੈ, ਅਸੀਂ ਕੋਈ ਐਕਸ਼ਨ ਨਹੀਂ ਕਰਦੇ। ਔਰ ਸਾਨੂੰ ਦਸ ਦਸ ਦਿਨ ਦਾ ਬਖਵਾ ਪਾ ਕੇ ਬੇਵਕੂਫੀ ਬਣਾਇਆ ਗਿਆ, ਕੋਈ ਸਾਨੂੰ ਹੱਲ ਨਹੀਂ ਕੀਤਾ ਗਿਆ, ਇਸ ਕਰਕੇ ਲੇਟ ਹੋਇਆ।
ਅੱਛਾ, ਪਰ ਇੱਕ ਗੱਲ ਐਟੀਟਿਊਡ ਦੇ ਪ੍ਰਤੀ ਨਾ ਮੈਂ ਗੱਲ ਕਰਨੀ ਚਾਹੁੰਦਾ, ਪਰਿਵਾਰਕ ਮੈਂਬਰਾਂ ਨੂੰ ਦੱਸਣਾ ਵੀ ਚਾਹੁੰਦਾ। ਥੋੜੇ ਦਿਨ ਪਹਿਲਾਂ ਜਦੋਂ ਪਾਵਰ ਪਲਾਂਟ ਦਾ EMPLOYEE ਚਲਾ ਗਿਆ ਸੀਗਾ ਤੇ ਇਹੀ ਜੀਐਮ ਸਾਹਿਬ ਸੀਗੇ, ਤੁਹਾਡੇ ਨਾਲ ਤੇ ਮੇਰੇ ਨਾਲ ਗੱਲ ਕਰ ਰਹੇ ਸੀਗੇ ਕਿ ਯਾਰ ਪਲੀਜ਼ ਹੱਥ ਜੋੜ ਕੇ ਬੇਨਤੀ ਆ, ਆਹ ਰੇਡ ਕਰ ਕਰਵਾ ਦਿਓ, ਕਿਸਾਨ ਵੀਰਾਂ ਨੂੰ ਅੰਦਰ ਬੁਲਾ ਲਓ, ਜਲਦੀ ਗੰਨਾ ਮਿਲ ਜਿਹੜੀ ਆਪਾਂ ਚਲਾ ਦਿਆਂਗੇ।
ਜੀ ਕਰ ਰਹੇ ਸੀ, ਬੇਨਤੀ ਆ, ਬੁਲਾ ਲਓ, ਬੁਲਾ ਲਓ, ਬੁਲਾ ਲਓ।
ਔਰ ਅੱਜ ਉਹਨਾਂ ਦਾ ਰਵੱਈਆ ਕਿਹੋ ਜਿਹਾ ਸੀ? ਅੱਜ ਰਵੱਈਆ ਦੇਖੋ ਕਿਵੇਂ ਬਿਲਕੁਲ ਡਿਫਰੈਂਟ ਸੀ।
ਤੇ ਗੱਲ ਕਰੀ ਇਹ ਹਾਥੀ ਕੇ ਦਾੰਤ ਦਿਖਾਣੇ ਕੋ ਔਰ ਚਬਾਨੇ ਕੋ ਔਰ।
ਇਹਦਾ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਵੀ ਉਹਦੇ ਜਿਹੜੇ ਦਿਖਾਣੇ ਵਾਲੇ ਦੰਦ ਆ, ਉਹ ਮੋਹਰਲੇ ਵੱਡੇ ਆ, ਚਬਾਣੇ ਵਾਲੇ ਹੋਰ ਆ। ਉਹ ਮਤਲਬ ਉਸ ਵੇਲੇ ਸਾਡਾ ਯੂਜ਼ ਕਰ ਗਏ।
ਮਤਲਬ ਹੱਥ ਦੰਦਾਂ ਤੋਂ ਬਚੋ ਫਿਰ, ਦੰਦਾਂ ਤੋਂ ਬਚੋ ਜੀ
ਹਾਂ, ਅਸੀਂ ਦੰਦਾਂ ਤੋਂ ਬਚਣਾ ਪਊਗਾ ਨਾ, ਬਚਣਾ ਪਊਗਾ ਨਾ, ਦੜੇ ਜਾਉਂਗੇ। ਡਰਨੇ ਦੀ ਤਿਆਰੀ ਹੈਗੀ ਵੈਸੇ, ਜਿਹੜੇ ਹਿਸਾਬ ਨਾਲ ਹੀ ਬੈਠੇ ਆ, ਉਹਨਾਂ ਦਾ ਕੋਈ ਯਕੀਨ ਨਹੀਂ ਹੈਗਾ, ਉਹ ਕਦੇ ਵੀ ਬਟਨ ਦੱਬ ਸਕਦੇ ਜੀ।
ਜੀ। ਚਲੋ ਚਲੋ, ਡਾਇਰੈਕਟਰ ਜਿਹੜੇ ਆ ਛੇ ਸੌ ਸੱਤ ਸੌ ਕਿਲੋਮੀਟਰ ਤੋਂ ਆਉਣਾ ਤੁਸੀਂ ਕਿਹਾ, ਉਹ ਦੋ ਸੌ ਕਿਲੋਮੀਟਰ ਨੇੜੇ ਆ ਗਏ ਕਿ ਨਹੀਂ?
ਆ ਗਏ ਹੋਣਗੇ, ਮੇਰੇ ਉਮੀਦ ਨਾਲ, ਉਮੀਦ ਹੈ ਕਿ ਆ ਗਏ ਹੋਣਗੇ।
ਚਲੋ ਅਸੀਂ ਇੱਥੇ ਹੀ ਆ ਔਰ ਜਿੱਦਾਂ ਭਰਾ ਹੁਕਮ ਕਰਨਗੇ ਅਸੀਂ ਇਹਨਾਂ ਨਾਲ ਆ। ਇਹ ਤਕਲੀਫ ਚ ਨੇ, ਇਹ ਤਕਲੀਫ ਦਿਖਾਣੀ ਵੀ ਬਹੁਤ ਜ਼ਰੂਰੀ ਸੀ। ਬਹੁਤ ਬਹੁਤ ਸ਼ੁਕਰੀਆ।